ਉਹਨੇ ਦੇਖ ਲਿਆ ਵੀ ਕੁੜੀ ਐਸਕ ਵੇਲੇ ਗੁੱਥਲ ਖਾਣੇ ਚ ਨਹਾਉਣ ਵੜਦੀ ਆ। ਗਮਾਨ ਸੀਗਾ ਕੰਦ ਨਾਲ ਕੰਨ ਸਾਂਝੀ ਸੀ। ਉਹਨੇ ਸਕੀਮ ਬਣਾ ਲਈ ਵੀ ਮੈਂ ਇਸ ਕੁੜੀ ਦੀ ਨਹਾਉਂਦੀ ਦੀ ਵੀਡੀਓ ਬਣਾਉਣੀ ਆ ਮੋਬਾਈਲ ਤੇ। ਉਹਨੇ ਜੀ ਇੱਕ ਦਿਨ ਸਕੀਮ ਬਣਾਈ ਤੇ ਗੁੱਥਲ ਖਾਣੇ ਦੇ ਨਾਲ ਪਹਾ ਰੋਸ਼ਨਦਾਨ ਸੀਗਾ। ਤੇ ਕੋਠੇ ਕੋਠੇ ਆ ਕੇ ਆਦੇ ਇਸ ਤਰੀਕੇ ਨਾਲ ਦੇਖਿਆ ਵੀ ਘਰੇ-ਘਰੇ ਕੋਈ ਹੈ ਨਹੀਂ ਤੇ ਉਹਨੇ ਆਪਣਾ ਮੋਬਾਈਲ ਰੋਸ਼ਨਦਾਨ ਚ ਰੱਖਤਾ ਗੋਦਰਖਾਨੇ ਦੇ ਤੇ ਕੁੜੀ ਦਾ ਹੀ ਉਹ ਨੰਗੀ ਦੀ ਨੌਂਦੀ ਦੀ ਵੀਡੀਓ ਬਣਾਉਣ ਲੱਗ ਪਿਆ ਸੀ ਕਾਲ ਪਹਿਲਾਂ ਕਿਹਾ ਵੀਡੀਓ ਸੁਣ ਲਿਓ ਫਿਰ ਆਪਾਂ ਇਸ ਮਸਲੇ ਤੇ ਅੱਜ ਗੱਲਬਾਤ ਕਰਨੀ ਆ ਆ ਸੁਣੇ ਮੜਾ ਜਾ ਉਹਦਾ ਮੁੰਡਾ ਟੈਪੂ ਬਣ ਗਿਆ ਬੱਟਾ ਬੰਦਾ ਜਿਹੜਾ ਓਪਰਚੂਨਿਟੀਟਰ ਉਹਦਾ ਮੁੰਡਾ ਟੈਪੂ ਬਣ ਗਿਆ ਤੁਸੀਂ ਭਾਈ ਇਹ ਸਾਰਿਆਂ ਨੇ ਆ ਵੀਡੀਓ ਦਾ ਜਿਹੜਾ ਛੋਟਾ ਇੱਕ ਕਲਿੱਪ ਕੱਟ ਕੇ ਪਾਇਆ ਵਾ ਜਿਹਨੂੰ ਤੋੜ ਮਰੋੜ ਕੇ ਐਡਿਟ ਕਰਕੇ ਪਾਤਾ ਤੇ ਇਹ ਬਹੁਤ ਸੋਸ਼ਲ ਮੀਡੀਆ ਦੇ ਵਾਇਰਲ ਹੋ ਰਿਹਾ ਦਰਅਸਲ ਦੇ ਵਿੱਚ ਮੈਂ ਇਹ ਜਿਹੜੀ ਗੱਲ ਆ ਕਹਿ ਰਿਹਾ ਉਹ ਐਲਨ ਮਸਕ ਦੇ ਮੁੰਡੇ ਬਾਰੇ ਕਹਿ ਰਿਹਾ ਵੀ ਐਲਨ ਮਸਕ ਐਡਾ ਵੱਡਾ ਬੰਦਾ ਉਹਦਾ ਮੁੰਡਾ ਉਹ ਬਣ ਗਿਆ ਪਰ ਐਡਿਟ ਕਰਕੇ ਜੋੜਤਾ ਵੀ ਜਿਹੜਾ ਅੰਬਰ ਦੀਪ ਫਿਲਮਾਂ ਵਾਲਾ ਕੋਈ ਡਾਇਰੈਕਟਰ ਇਕ ਪ੍ਰੋਡਿਊਸਰ ਹੈਗਾ ਉਹਦੇ ਮੁੰਡੇ ਦੀ ਫਿਲਮ ਆਈ ਹੈ ਮੁੰਡੇ ਲਖਸ਼ਦੀ ਸ਼ਾਇਦ ਫਿਲਮ ਦਾ ਨਾਮ ਮਿੱਠੜੇ ਆ ਉਹ ਮੁੰਡੇ ਨਾਲ ਜੋੜ ਕੇ ਤੇ ਇਹ ਕਹਾਣੀ ਨੂੰ ਵੀ ਲੱਖਾ ਉਹਨੂੰ ਕਹਿ ਰਿਹਾ ਪਹਿਲੀ ਗੱਲ ਦਾ ਭਰਾਵੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਕਿਸੇ ਦੀ ਜ਼ਿੰਦਗੀ ਦਾ ਮਜ਼ਾਕ ਨਹੀਂ ਬਣਾਈਦਾ ਪਤਾ ਨਹੀਂ ਰੱਬ ਦੇ ਘਰ ਦੇਰਾਂ ਨੇ ਹੀਰਨੀ ਪਤਾ ਨਹੀਂ ਕਦੋਂ ਬੰਦੇ ਦੇ ਆਪਦੇ ਤੇ ਪੈ ਜੇ ਕਿਸੇ ਦੇ ਬੱਚੇ ਬਾਰੇ ਕਿਸੇ ਦੀ ਧੀ ਬਾਰੇ ਕਿਸੇ ਦੀ ਭੈਣ ਬਾਰੇ ਕਿਸੇ ਦੀ ਮਾਂ ਬਾਰੇ ਕਿਸੇ ਦੇ ਮੁੰਡੇ ਕੁੜੀ ਬਾਰੇ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਉਹ ਮੁੰਡਾ ਵਿਚਾਰਾ ਸਦਮੇ ਚ ਪਿਆ ਡਿਪਰੈਸ਼ਨ ਚ ਰਹਿ ਗਿਆ 17 18 ਸਾਲ ਦਾ ਜਵਾਕ ਉਹਦੀ ਫਿਲਮ ਆਈ ਆ ਜਿਉ ਨਹੀਂ ਚੰਗੀ ਲੱਗੀ ਨਾਂ ਦੇਖੋ ਕੁੱਤਕਾ ਥੋੜੀ ਹੈ ਜ਼ਬਰਦਸਤੀ ਥੋੜੀ ਹੈ ਫਿਲਮ ਦੇਖਣੀ ਦੇਖਣੀ ਆ ਪਰ ਯਾਰ ਤੁਸੀਂ ਇਸ ਤਰ੍ਹਾਂ ਦਾ ਮਾਹੌਲ ਬਣਾ ਰਹੇ ਹੋ ਇੱਕ ਬੱਚੇ ਬਾਰੇ ਮੈਂ ਦੇਖ ਰਿਹਾ ਲੱਖਾਂ ਬੰਦਾ ਇਹਨੂੰ ਦੇਖ ਰਿਹਾ ਤੇ ਅੱਗੇ ਸਾਂਝਾ ਵੀ ਕਰ ਰਿਹਾ ਮੇਰੀ ਸਵੇਰੀ ਅੱਜ ਜਿਹੜਾ ਫਿਲਮਾਂ ਵਾਲਾ ਬਾਈ ਐ ਅੰਬਰਦੀਪ ਉਹਦੇ ਨਾਲ ਗੱਲ ਹੋਈ ਉਹ ਕਹਿੰਦਾ ਬਾਈ ਮੇਰਾ ਮੁੰਡਾ ਉਦੋਂ ਦੇ ਸਦਮੇ ਜਾ ਚੁੱਕਿਆ ਕਹਿੰਦਾ ਮੈਂ ਕੀ ਦੇਣਾ ਇਆਂ ਫਿਲਮਾਂ ਤੋਂ ਯਾਰ ਕਹਿੰਦਾ ਮੇਰਾ ਇੱਕ ਜਵਾਬ ਆ 18 ਸਾਲ ਦੀ ਉਮਰ ਆ ਆਪਾ ਬੰਦੇ ਦਾ ਚੰਗਾ ਮੜਾ ਕੀ ਦੇਖਿਆ ਯਾਰ ਆਪਾਂ ਚੱਕ ਕੇ ਮਿੰਟ ਲਾਉਣੇ ਯਾਰ ਕਿਹੇ ਬੰਦੇ ਟੈਗ ਲਾਉਣ ਲੱਗੇ ਮੜਨ ਲੱਗੇ ਯਾਰ ਮੈਂ ਜਿਹੜੀਆਂ ਗੱਲਾਂ ਕਰਦਾ ਮੈਂ ਟੈਂਪੂਆਂ ਦੀਆਂ ਗੱਲਾਂ ਤਾਂ ਕਰਦਾ ਵੀ ਸਾਨੂੰ ਆਪਣਾ ਖਾਣ ਪੀਣ ਤੇ ਧਿਆਨ ਦੇਣਾ ਚਾਹੀਦਾ ਜਿਹੜਾ ਅਸੀਂ ਫਾਸਟ ਫੂਡ ਆ ਜਿੰਨਾ ਜੰਕ ਫੂਡ ਜਿੰਨਾ ਅਸੀਂ ਮੋਮੋਸ ਪੀਜੇ 버ਗਰ ਜਿੰਨਾ ਤਲਿਆ ਫਲਿਆ ਖਾਂਦੇ ਆ ਜਿੰਨਿਆਂ ਬਿਮਾਰ ਮੁਰਗੇ ਖਾਂਦੇ ਆ ਅਬ ਇਹਾਂ ਜਾ ਕੇ ਜਿਹਨਾਂ ਦੇ ਹਾਰਮੋਨ ਚੇਂਜ ਕੀਤੇ ਹੋਏ ਆ ਇਹ ਵੱਡੇ ਪਦਰ ਤੇ ਸਾਡੇ ਜਵਾਕਾਂ ਨੂੰ ਪ੍ਰਭਾਵ ਟੈਂਪੂ ਬਣਾ ਰਹੇ ਆ ਇਹ ਸਾਡੇ ਹਾਰਮੋਨ ਚੇਂਜ ਹੋ ਰਹੇ ਆ ਬੱਚਿਆਂ ਦੇ ਅੰਦਰ ਜਿਹਦੇ ਕਰਕੇ ਸਾਡੇ ਬੱਚੇ ਗੇ ਬਣ ਰਹੇ ਆ ਟੈਂਪੂ ਬਣ ਰਹੇ ਆ ਮੈਂ ਇਹ ਸਿੱਖਿਆ ਦੇ ਰਿਹਾ ਵੀ ਆਪਣੇ ਬੱਚਿਆਂ ਦੇ ਖਾਣ ਪੀਣ ਦਾ ਧਿਆਨ ਰੱਖੋ ਵੀ ਫਲਾਣੇ ਦਾ ਮੁੰਡਾ ਟੈਂਪੂ ਬਣ ਗਿਆ ਫਲਾਣੇ ਦਾ ਬਣ ਗਿਆ ਉਹ ਮੈਂ ਤਾਂ ਇਹੀਆਂ ਗੱਲਾਂ ਕਰਦਾ ਹਾਂ ਹੋਰ ਮੈਨੂੰ ਵੀ ਇਹ ਸ਼ਰਮ ਆਉਂਦੀਆਂ ਇਹੀਆਂ ਗੱਲਾਂ ਕਰਦੇ ਨੂੰ ਪਰ ਇਹ ਸਮਾਜ ਦਾ ਐਡਾ ਵੱਡਾ ਇੱਕ ਜਿਵੇਂ ਨਸ਼ਾ ਇੱਕ ਕੋਹੜ ਹੈ ਕਲੰਕ ਹੈ ਇਹ ਵੀ ਸਾਡੇ ਤੇ ਅਟੈਂਪੂ ਨਾਲ ਵੀ ਬਹੁਤ ਵੱਡਾ ਕੋਰਟ ਤੇ ਕਲੰਕ ਬਣਦਾ ਜਾ ਰਿਹਾ ਪਤਾ ਨਹੀਂ ਕੱਲ ਨੂੰ ਕਿਹਦਾ ਕਿਦੀ ਧੀ ਕਿਦਾ ਪੁੱਤ ਕੱਲ ਨੂੰ ਕੋਈ ਜੈਂਡਰ ਚੇਂਜ ਕਰਾ ਲੇ ਉਹ ਸਮਲਿੰਗੀ ਵਿਆਹ ਕਰਾ ਲੇ ਕੋ ਟੈਂਪੂ ਬਣ ਜਾ ਕੋਈ ਪਤਾ ਨਹੀਂ ਹੁੰਦਾ ਜ਼ਿੰਦਗੀ ਦਾ ਉਹ ਮੈਂ ਤਾਂ ਭਰਾਵੋ ਸਿੱਖਿਆ ਦੇ ਰਿਹਾ ਵੀ ਆਹ ਗੱਲਾਂ ਦਾ ਸਾਨੂੰ ਖਿਆਲ ਰੱਖਣ ਦੀ ਲੋੜ ਹੈ ਤੁਸੀਂ ਯਾਰ ਇੱਕੋ ਵਿਚਾਰਾ ਨੌਜਵਾਨ ਮੁੰਡਾ 17-18 ਸਾਲ ਦਾ ਚੱਕ ਯਾਰ ਤੁਸੀਂ ਜੋੜਤੀਆਂ ਇਹ ਗੱਲਾਂ ਦੇ ਉਹ ਵਿਚਾਰੇ ਜ਼ਿੰਦਗੀ ਉਹ ਕੱਲ ਨੂੰ ਇੰਨਾ ਡਿਪਰੈਸ਼ਨ ਚ ਜਾ ਕੇ ਕੋਈ ਬੱਚਾ ਖੁਦਕੁਸ਼ੀ ਵੀ ਕਰ ਸਕਦਾ ਯਾਰ ਇਹ ਚੰਗੀਆਂ ਗੱਲਾਂ ਨੇ ਤਾਂ ਨੂੰ ਮਾਧਾਰਨ ਨਾ ਗੱਲ ਦੀ ਝਾੜਨਾ ਸੁਣ ਲਿਓ ਇੱਕ ਕਹਾਣੀਆ ਸੁਣ ਲਓ ਜਦੋਂ ਆਦ ਰੇ ਪੈਂਦੀ ਆ ਨਾ ਪ੍ਰਮਾਤਮਾ ਫਿਰ ਪਤਾ ਵੀ ਨਹੀਂ ਲੱਗਣ ਦਿੰਦਾ ਕਿਵੇਂ ਪੈਂਦੀ ਆ ਇਹ ਸੁਣ ਲਿਓ ਕਹਾਣੀ ਤੇਹਾਨ ਨਾਲ ਇਹ ਕਿਸੇ ਨਾਲ ਵੀ ਵਾਪਰ ਸਕਦੀ ਆ ਇੱਕ ਮੁੰਡਾ ਤੇ ਕੁੜੀ ਗਵਾਂਢੀ ਸੀ ਦੋਨੇ ਮੁੰਡੇ ਦਾ ਆਮ ਤੌਰ ਤੇ ਕੁੜੀ ਦੇ ਘਰੇ ਆਣਾ ਜਾਣਾ ਲੱਗਿਆ ਰਹਿੰਦਾ ਸੀਗਾ ਜਾਂਦਾ ਆਉਂਦਾ ਰਹਿੰਦਾ ਸੀ ਉਹਨੇ ਦੇਖ ਲਿਆ ਵੀ ਕੁੜੀ ਐਸਕ ਵੇਲੇ ਕੁਥਲ ਖਾਣੇ ਚ ਨਹਾਉਣ ਵੜਦੀ ਆ ਗੁਮਾਨ ਸੀਗਾ ਕੰਧ ਨਾਲ ਕੰਧ ਸਾਂਝੀ ਸੀ ਉਹਨੇ ਸਕੀਮ ਬਣਾ ਲਈ ਵੀ ਮੈਂ ਇਸ ਕੁੜੀ ਦੀ ਨੌਂਦੀ ਦੀ ਵੀਡੀਓ ਬਣਾਉਣੀ ਹੈ ਮੋਬਾਈਲ ਤੇ ਉਹਨੇ ਜੀ ਇੱਕ ਦਿਨ ਸਕੀਮ ਬਣਾਈ ਤੇ ਗੁਦਰਖਾਨੇ ਦੇ ਨਾਲ ਤਹਾ ਰੋਸ਼ਨਦਾਨ ਸੀਗਾ ਤਕੋਠੇ ਕੋਠੇ ਆ ਕੇ ਆਦੇ ਕਿਸ ਤਰੀਕੇ ਨਾਲ ਦੇਖਿਆ ਵੀ ਘਰੇ-ਘਰੇ ਕੋਈ ਹੈ ਨਹੀਂ ਤੇ ਉਹਨੇ ਆਪਣਾ ਮੋਬਾਈਲ ਰੋਸ਼ਨਦਾਨ ਚ ਰੱਖਤਾ ਗੁਦਰਖਾਨੇ ਦੇ ਤੇ ਕੁੜੀ ਦੇ ਹੀ ਉਹ ਨੰਗੀ ਦੀ ਨੌਂਦੀ ਦੀ ਵੀਡੀਓ ਬਣਾਉਣ ਲੱਗ ਗਿਆ ਉਨੇ ਕੁਦਰਤੀ ਕੀ ਹੋਇਆ ਕਿ ਉਸ ਦਿਨ ਉਸੇ ਮੁੰਡੇ ਦੀ ਸਾਕੀ ਭੈਣ ਤੁਸੀਂ ਲੀਆਂ ਸੀਂਆਂ ਗਮੰਡ ਗਮੰਡੀ ਸਿੱਖ ਦੂਜੇ ਦੀਆਂ ਕੁੜੀਆਂ ਉਹ ਮੁੰਡੇ ਦੀ ਭੈਣ ਤੇ ਦੂਜੀ ਉਹਦੀ ਗਮੰਡੀਆਂ ਦੀ ਕੁੜੀ ਉਹ ਮੁੰਡੇ ਦੀ ਭੈਣ ਕੁਦਰਤਨ ਉਸ ਕੁੜੀ ਦੇ ਘਰੇ ਨਾਉਣ ਆ ਗਈ ਰੱਬ ਜਾਨ ਦੇ ਘਰੇ ਪਾਣੀ ਤਫਤਾ ਨਹੀਂ ਹੋਣਾ ਗੀਜਰ ਨਹੀਂ ਹੋਣਾ ਜਾਂ ਕੀ ਕਹਾਣੀ ਸੀ ਜਾਨ ਦੇ ਕੁੜੀ ਉਸ ਘਰੇ ਉਹਦੀ ਭੈਣ ਨਾਉਣ ਆ ਗਈ ਤੇ ਉਹਨੇ ਵੀਡੀਓ ਬਣਾ ਕੇ ਤੇ ਨਾਲ ਦੀ ਨਾਲ ਆਦੇ ਦੇ ਸਾਥੀ ਨੂੰ ਭੇਜਤੀ ਤੇ ਉਹਨੇ ਇੱਕ ਮਿੰਟ ਲਾਇਆ ਵਾਇਰਲ ਕਰਤੀ ਚਲਾਤੀ ਚਾਰਸਪੇਰੇ ਜਦੋਂ ਚਾਰਸਪੇਰੇ ਵੀਡੀਓ ਵਾਇਰਲ ਹੋ ਗਈ ਉਹਨੇ ਵੀ ਦੇਖੀ ਉਹਨੂੰ ਵੀ ਦਿਖਾਈ ਜਦੋਂ ਨੇ ਦੇਖੀ ਆਪਦੇ ਫੋਨ ਤੇ ਤੋਂ ਬਾਅਦ ਉਹਨੇ ਦੇਖਿਆ ਮੇਰੀ ਭੈਣ ਨਾ ਸਕੀ ਅਖੀਰ ਉਹਨੂੰ ਖੁਦ ਉਹ ਮੁੰਡਾ ਮੀਵਾਰੀ ਨਾ ਜਿਹੜੀਆਂ ਆਪਾਂ ਗੰડા ਹੱਥਾਂ ਨਾਲ ਦਿੰਨੇ ਆ ਨਾ ਉਹ ਫਿਰ ਮੂੰਹ ਨਾ ਖੋਲਣੀਆਂ ਪੈਂਦੀਆਂ ਤੇ ਮੂੰਹ ਨਾ ਵੀ ਖੁੱਲਦੀਆਂ ਨਹੀਂ ਭਰਾਵੋ ਉਹ ਪਿਚਕ ਜਾਂਦੀਆਂ ਨੇ ਤੁਸੀਂ ਕਿਸੇ ਦੀ ਜ਼ਿੰਦਗੀ ਦਾ ਮਜ਼ਾਕ ਨਾ ਬਣਾਓ ਯਾਰ ਕਹਿ ਦੇਣਾ ਬਹੁਤ ਸੌਖਾ ਜਿਹਦੇ ਬੀਤਦੀ ਐ ਉਹ ਬੱਚੇ ਦੀ ਮਾਂ ਐ ਉਹ ਬੱਚੇ ਦੀ ਭੈਣ ਆ ਉਹਦਾ ਪਿਓ ਆ ਉਹਦਾ ਪਰਿਵਾਰ ਆ ਉਹ ਬੱਚਾ ਐ ਜਿਹਦੇ ਬੱਚੇ ਨੂੰ ਤੁਸੀਂ ਅੱਜ ਚੱਕ ਕੇ ਕਹਿਦੇ ਹੁੰਨੇ ਆ ਵੀ ਇਹ ਤਾਂ ਆਏ ਆ ਜੀ ਇਹ ਤਾਂ ਆਏ ਆ ਜੀ ਜਿਵੇਂ ਦੀ ਕੋਈ ਵੀਡੀਓ ਤੁਸੀਂ ਵਾਇਰਲ ਕਰ ਦਿੰਦੇ ਹੋ ਉਹਨਾਂ ਦੇ ਕੀ ਬੀਤਦੀ ਹੂ ਯਾਰ ਕਿ ਮਾਂ ਬਾਪ ਦੇ ਕੀ ਬੀਤਦੀ ਹੂ ਕਿ ਬੱਚੇ ਦੇ ਕੀ ਬੀਤਦੀ ਹੂ ਜਿਹਨੇ ਸਾਰੀ ਆਪਣੀ ਜ਼ਿੰਦਗੀ ਜਿਉਣੀ ਐ ਜਿਹਨੂੰ ਤੁਸੀਂ ਅੱਜ ਟੈਂਪੂ ਬਣਾ ਕੇ ਪੇਸ਼ ਕਰਤਾ ਉਹ ਯਾਰ ਕੱਲ ਨੂੰ ਸਮਾਜ ਕੀ ਮੂੰਹ ਦਿਖਾਊਗਾ ਵਿਚਰੂਗਾ ਲੋਕਾਂ ਜਾਊਗਾ ਲੋਕ ਉਹਨੂੰ ਕਿਹੜੀਆਂ ਨਜ਼ਰਾਂ ਨਾਲ ਦੇਖਣਗੇ ਯਾਰ ਸੋ ਮੈਂ ਇਸ ਕਰਕੇ ਬੇਨਤੀ ਕਰਦਾ ਵੀ ਇਹ ਜੀਆਂ ਹਰਕਤਾਂ ਨਾ ਕਰਿਆ ਕਰੋ ਇਹ ਮਰਦ ਬੰਦਿਆਂ ਦਾ ਕੰਮ ਨਹੀਂ ਹੁੰਦਾ ਮਰਦ ਬੰਦਾ ਕਦੇ ਵੀ ਕਿਸੇ ਰੀਤੀ ਭੈਣ ਬਾਰੇ ਕਿਸੇ ਦੇ ਮੁੰਡੇ ਕੁੜੀ ਬਾਰੇ ਮਰਦ ਬੰਦਾ ਨਹੀਂ ਹਰਕਤ ਨਹੀਂ ਕਰਦਾ ਹੁੰਦਾ ਜਨਾਨੀਆਂ ਵਾਲੇ ਕੰਮ ਨਾ ਕਰੋ ਇਹ ਕੰਮ ਚੰਗਾ ਨਹੀਂ ਜਿਹੜਾ ਆਪਾਂ ਕੰਮ ਕਰ ਰਹੇ ਹਾਂ ਕਿਸੇ ਦੀਆਂ ਕੁੜੀਆਂ ਬੁੜੀਆਂ ਦੀਆਂ ਵੀਡੀਓ ਐਡਿਟ ਕਰਕੇ ਫੋਟੋ ਮੈਡਿਟ ਕਰਕੇ ਕੋਈ ਹੋਰ ਇਹ ਜਾ ਕਰਕੇ ਹੁੰਦਾ AI ਦਾ ਜ਼ਮਾਨਾ ਆ ਗਿਆ ਪਤਾ ਨਹੀਂ ਕੀ ਕੁਝ ਕਰਕੇ ਤੁਸੀਂ ਚਲਾ ਦੇਵੋਗੇ ਚੰਗਾ ਨਹੀਂ ਸੱਜਣੋ ਸੋਡੇ ਲਈ ਤਮਾਸ਼ਾ ਹੈ ਹਾਸਾ ਮਖੌਲ ਹੈ ਦੋ ਕੁੜੀਆਂ ਦਾ ਪਰ ਕਿਸੇ ਦੀ ਜ਼ਿੰਦਗੀ ਦੇ ਕੀ ਬੀਤਦੀ ਹੈ ਸੋਚੋ ਯਾਰ ਇਹ ਨਾ ਕੰਮ ਕਰਿਆ ਕਰੋ ਮੇਰਾ ਬਾਬਾ ਸੋ ਅਗਲੀ ਗੱਲ ਆ ਇੱਕ ਬਾਈ ਕਹਿੰਦਾ ਸੀ ਸ਼ੁਰੂਆਤ ਤੂੰ ਕੀਤੀ ਆ ਮੈਂ ਪਹਿਲਾਂ ਹੀ ਬੋਲਿਆ ਸੱਜਣਾ ਸ਼ੁਰੂਆਤ ਮੈਂ ਤਾਂ ਕੀਤੀ ਆ ਮੈਂ ਨਵੇਂ ਬੱਚਿਆਂ ਦੇ ਵਿੱਚ ਹਾਰਮੋਨ ਚੇਂਜ ਹੁੰਦੇ ਦੇਖ ਰਿਹਾ ਵੱਡੇ ਵੱਡੇ ਕ੍ਰਿਕਟਰਾਂ ਦੇ ਵੱਡੇ ਵੱਡੇ ਕਲਾਕਾਰਾਂ ਦੇ ਫੁੱਟਬਾਲਰਾਂ ਦੇ ਵੱਡੇ ਵੱਡੇ ਧਨਾੜ ਲੋਕਾਂ ਦੇ ਵੱਡੇ ਵੱਡੇ ਸਿਆਸਦਾਨਾਂ ਦੇ ਜਵਾਕ ਭਰਾਵਾ ਜੈਂਡਰ ਚੇਂਜ ਕਰਾ ਰਹੇ ਆ ਗੇ ਬਣ ਰਹੇ ਆ ਟੈਂਪੂ ਬਣ ਰਹੇ ਆ ਤਾਂ ਮੈਂ ਇਸ ਗੱਲ ਨੂੰ ਪਿੱਟਦਾ ਉਹ ਮੈਨੂੰ ਸ਼ੌਂਕ ਨਹੀਂ ਆ ਗੱਲਾਂ ਦਾ ਕਰਨੀਆਂ ਮੈਂ ਪਿਰਦਾਂ ਵੀ ਆਪਣੇ ਜਵਾਕਾਂ ਦਾ ਖਿਆਲ ਰੱਖੋ ਹਰਕਤਾਂ ਦਾ ਨੋਟ ਉੱਕਰਿਆ ਕਰੋ ਘਰੇ ਆਏ ਜਵਾਗ ਦਾ ਕੁੜੀਆਂ ਛੋਟੀਆਂ-ਛੋਟੀਆਂ ਬੱਚੀਆਂ ਸਕੂਲਾਂ 'ਚ ਪੜ੍ਹਦੀਆਂ ਨੇ ਸਕੂਲ ਬੈਂਡ ਦੇ ਵਿੱਚ ਉਹਦਾ ਕੋਈ ਸ਼ੋਸ਼ਣ ਤਾਂ ਨਹੀਂ ਕਰਦਾ ਡਰਾਈਵ ਰਿਕਨੈਕਟਰ ਕੋਈ ਸਕੂਲ 'ਚ ਕੋਈ ਟੀਚਰ ਤਾਂ ਨਹੀਂ ਸ਼ੋਸ਼ਣ ਕਰਦਾ ਮੈਂ ਇਸ ਗੱਲਾਂ ਬਾਰੇ ਕਲਪਨਾ ਮੈਂ ਇਹ ਕਹਿੰਦਾ ਵੀ ਹਾਰਮੋਨ ਚੇਂਜ ਹੋ ਕੇ ਕਿਉਂ ਰਹੇ ਆ ਸਾਡੇ ਖਾਣੇ ਪੀਣੇ 'ਚ ਸਾਰਾ ਨਾ ਮਿਲਾਪਟਾਂ ਕਰਕੇ ਹਾਰਮੋਨ ਚੇਂਜ ਹੋ ਰਿਹਾ ਬੱਚਿਆਂ ਦੇ ਜਿਹਨ ਨਾਲ ਸਾਡੇ ਜਵਾਕ ਇਹਨਾਂ ਦੇ ਅਸਰ ਪੈ ਰਿਹਾ ਸਾਡੇ ਜਵਾਕ ਟੈਂਪੂ ਵੱਡੀ ਤਦਾਦ ਚ ਬਣਨ ਵੱਲ ਵੱਧ ਰਹੇ ਆ ਮੈਂ ਉਹਦੀ ਗੱਲ ਕਰਦਾ ਮੈਂ ਤਾਂ ਸ਼ੁਰੂਆਤ ਕੀਤੀ ਐ ਉਹ ਸ਼ੌਂਕ ਨਹੀਂ ਮੈਨੂੰ ਇਹੀਆਂ ਘਟੀਆਂ ਗੱਲਾਂ ਕਰਨ ਦਾ ਇਹ ਸ਼ਬਦ ਬੋਲਣ ਦਾ ਸੋਚ ਕਰਕੇ ਇਹਨਾਂ ਗੱਲਾਂ ਦਾ ਮੇਰਾ ਵੀਰ ਖਿਆਲ ਰੱਖਿਆ ਕਰੋ ਇਹ ਚੰਗਾ ਨਹੀਂ ਹੁੰਦਾ ਯਾਰ ਇਹ ਪਤਾ ਨਹੀਂ ਕਦੋਂ ਕਿਹੜੇ ਬੰਦੇ ਦੇ ਪੁੱਠੀ ਪੈਂਦੀ ਐ ਫਿਰ ਤੂੰ ਬਾਜੀ ਆਦ ਤੇ ਪੁੱਠੀ ਪੈਂਦੀ ਨਾ ਭਰਾਵੋ ਸਜਣੋ ਫਿਰ ਪਤਾ ਲੱਗਦਾ ਬੰਦੇ ਨੂੰ ਕੀ ਭਾਵੇਂਖਦੀ ਐ ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਐਹ ਜਿਹੀਆਂ ਚੀਜ਼ਾਂ ਪਹਿਲੀ ਗੱਲ ਦਾ ਸਾਂਝੀਆਂ ਨਾ ਕਰੋ ਚੰਗੀ ਚੀਜ਼ ਆਪਾਂ ਸਾਂਝੀ ਨਹੀਂ ਕਰਨੀ ਹੁੰਦੀ ਉਹ ਦੇਖਣੀ ਵੀ ਨਹੀਂ ਗਾਹ ਨਗਾ ਦਨੇ ਆ ਮਾਰੀਆਂ ਚੀਜ਼ਾਂ ਠਾ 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 ਗਾਹ ਲੋਕਾਂ ਨੂੰ ਪਚਾਉਣੇ ਹੁੰਨੇ ਆਪਾਂ ਕਿਉਂਕਿ ਮੈਨੂੰ ਬਾਈ ਅਮਰਦੀਪ ਦਾ ਫੋਨ ਆਇਆ ਉਹ ਕਹਿੰਦਾ ਯਾਰ ਆ ਤੇਰੀ ਆਵਾਜ਼ ਲਾ ਕੇ ਕਹਿੰਦਾ ਬਾਈ ਐਡਿਟ ਕਰਕੇ ਵੀਡੀਓ ਚਲਾਈ ਪਈ ਐ ਯਾਰ ਨਾ ਮੇਰੇ ਮੁੰਡੇ ਦਾ ਮਰਨ ਹੋਇਆ ਪਿਆ। ਸੋ ਮੈਂ ਨਹੀਂ ਭਰਾਵੋ ਤੁਹਾਨੂੰ ਕਹਿੰਦਾ ਫਿਲਮਾਂ ਦੇਖਣੀਆਂ ਮੇਰਾ ਇਹ ਵਿਸ਼ਾ ਹੀ ਨਹੀਂ ਹੈਗਾ। ਚੰਗੀ ਕੋਈ ਫਿਲਮ ਬਣਦੀ ਹੈ ਕਿਸੇ ਵਿਸ਼ੇ ਤੇ ਪੰਜਾਬ ਪੰਜਾਬੀ ਤੇ ਕੋਈ ਸਾਡੀ ਬੋਲੀ ਤੇ ਸਾਡੀ ਧਰਤੀ ਪਾਣੀ ਤੇ ਮੈਂ ਕਹਿ ਵੀ ਦਿੰਦਾ ਹੁਣਾ। ਸਾਡੇ ਇਤਿਹਾਸ ਤੇ ਬਣਦੀ ਚੰਗੀ ਫਿਲਮਾਂ ਭਾਈ ਦੇਖਿਓ। ਨਹੀਂ ਮੇਰਾ ਇਹ ਕਿਤੇ ਵਿਸ਼ਾ ਨਹੀਂ ਨਾ ਮੈਂ ਫਿਲਮਾਂ ਦੇਖਦਾ ਬਹੁਤਿਆਂ। ਪਰ ਮੈਂ ਅੱਜ ਤਾਂ ਬੋਲਿਆ ਇਸ ਗੱਲ ਦੇ ਉੱਤੇ। ਤੇ ਇਸ ਕਰਕੇ ਮੈਂ ਇਹ ਬੋਲਿਆ ਵੀ ਯਾਰ ਆਹ ਮਸਲਾ ਜਿਹੜਾ ਹੈਗਾ ਮੇਰਾ ਵੀ ਇਹ ਹੈ। ਇਸ ਤਰ੍ਹਾਂ ਦੀਆਂ ਹਰਕਤਾਂ ਨਾ ਕਰੋ